ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਸਾਨੀ ਕਰਨੀ ਦੇ ਬਾਰੇ ਆਪਣੀ ਬਾਣੀ ਵਿੱਚ ਕਿਸਾਨਾਂ ਦਾ ਜ਼ਿਕਰ ਕਰਦਿਆਂ ਹੋਇਆਂ ਜ਼ਿਕਰ ਕੀਤਾ ਹੈ, ਮਨ ਹਾਲੀ ਕਿਸਾਨੀ ਕਰਨੀ, ਸ਼ਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਦੇ ਮਹਾਂਵਾਕ ਅਨੁਸਾਰ ਸਾਡਾ ਪੰਜਾਬ ਦਾ ਕਿਸਾਨ, ਹਿੰਦੁਸਤਾਨ ਦਾ ਕਿਸਾਨ ਆਪਣੇ ਪੁੱਤਰਾਂ ਵਰਗੇ ਬਲਦਾਂ ਦੇ ਨਾਲ ਖੇਤੀ ਕਰਦੇ ਸਨ। ਜਿਨ੍ਹਾਂ ਮੇਰੇ ਵੀਰਾਂ ਭਰਾਵਾਂ ਨੇ ਬਲਦਾਂ ਨੂੰ ਅਸੀਸਾਂ ਦਿੰਦਿਆਂ ਆਪਣੇ ਪੁੱਤਰਾਂ ਵਾਂਗੂ ਪਾਲਦਿਆਂ ਹੋਇਆਂ ਵੇਖਿਆ ਹੈ, ਉਹ ਮੇਰੇ ਇਹਨਾਂ ਬਚਨਾਂ ਦੇ ਨਾਲ ਸਹਿਮਤ ਹੋਣਗੇ ਜੋ ਮੈਂ ਆਪ ਜੀ ਨੂੰ ਦੱਸਣ ਜਾ ਰਿਹਾ ਹਾਂ। ਅੰਨਦਾਤਾ ਜਗ ਪਾਲਣ ਵਾਲਾ, ਤੂੰ ਹੈ ਜੱਗ ਜਵਾਲਣ ਵਾਲਾ, ਦੂਜਾ ਰੱਬ ਕਹਾਂ ਮੈਂ ਤੈਨੂੰ, ਜੇਕਰ ਕੋਈ ਪੁੱਛੇ ਮੈਨੂੰ। ਤੇਰਾ ਹਲ ਹੈ ਜਗਤ ਭੰਡਾਰਾ, ਹਰ ਇੱਕ ਦਿਲ ਦਾ ਥੰਮ ਸਹਾਰਾ। ਤੂੰ ਹੱਸੇ ਤਾਂ ਹੱਸਦੀ ਦੁਨੀਆ, ਤੇਰੇ ਵਾਸੇ ਵਸਦੀ ਦੁਨੀਆ। ਖਲਕਤ ਦੂਰ ਰੋਗ ਤੋਂ ਰਹਿੰਦੀ, ਖਲਕਤ ਦੂਰ ਰੋਗ ਤੋਂ ਰਹਿੰਦੀ, ਜੇ ਤੂੰ ਰਹਿਆ ਅਰੋਗ ਕਿਸਾਨਾ। ਜੀਵੇ ਤੇਰੀ ਜੋਗ ਕਿਸਾਨਾ, ਵਾਹ ਵਾਹ ਤੇਰੀ ਜੋਗ ਕਿਸਾਨਾ, ਜੀਵੇ ਤੇਰੀ ਜੋਗ ਕਿਸਾਨਾ, ਵਾਹ ਵਾਹ ਤੇਰੀ ਜੋਗ ਕਿਸਾਨਾ। ਇਹ ਜੋ ਨਿਤ ਉਗਾਵੇਂ ਖੇਤੀ, ਕਣਕ ਕਮਾ ਕਮਾਦ ਉਗਾਵੇਂ, ਕਣਕ ਚੌਲ ਬਾਜਰਾ ਉਗਾਵੇਂ, ਉਹ ਤੇਰੀ ਘਾਲ ਚੜ੍ਹੇ ਜਦ ਭੇਟਾ, ਤੇਰੀ ਘਾਲ ਚੜ੍ਹੇ ਜਦ ਭੇਟਾ, ਠਾਕਰ ਲਾਵਣ ਭੋਗ ਕਿਸਾਨਾ। ਜੀਵੇ ਤੇਰੀ ਜੋਗ ਕਿਸਾਨਾ, ਵਾਹ ਵਾਹ ਤੇਰੀ ਜੋਗ ਕਿਸਾਨਾ, ਜੀਵੇ ਤੇਰੀ ਜੋਗ ਕਿਸਾਨਾ, ਵਾਹ ਵਾਹ ਤੇਰੀ ਜੋਗ ਕਿਸਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।